ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਅਮਰੀਕਾ ਤੋਂ, ਜਿੱਥੇ ਅਮਰੀਕੀ ਯੂਨੀਵਰਸਿਟੀਆਂ ਨੇ ਇੰਟਰਨੈਸ਼ਨਲ ਸਟੂਡੈਂਟਾਂ ਨੂੰ Warning ਦਿੱਤੀ ਹੈ, ਚੇਤਾਵਨੀ ਦਿੱਤੀ ਹੈ ਤੇ ਆਪੋ ਆਪਣੇ ਦੇਸ਼ ਵਾਪਸ ਪਰਤਣ ਦੇ ਲਈ Alert ਰਹਿਣ ਦੇ ਲਈ ਕਿਹਾ ਗਿਆ ਅਮਰੀਕੀ ਯੂਨੀਵਰਸਿਟੀ ਦੇ ਵੱਲੋਂ। ਜੀ ਹਾਂ, ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ ਅਮਰੀਕਾ ਤੋਂ, ਜਿੱਥੇ ਅਮਰੀਕਨ ਯੂਨੀਵਰਸਿਟੀ ਦੇ ਵੱਲੋਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਆਪਣੇ ਦੇਸ਼ ਵਾਪਸ ਜਾਣ ਦੇ ਲਈ Alert ਰਹਿਣ ਦੇ ਲਈ ਕਿਹਾ ਗਿਆ ਔਰ ਟਰੰਪ ਦਾ ਪੁਰਾਣਾ ਫੈਸਲਾ ਯਾਦ ਕਰਾਇਆ ਤੇ ਨਾਲ ਹੀ ਕਿਹਾ ਕਿ ਟਰੰਪ ਦੇ ਆਉਣ ਵਾਲੇ ਨਵੇਂ ਬਿਆਨ ਤੇ ਨਿਗਾਹ ਰੱਖੀ ਜਾਏ। ਅਜਿਹਾ ਅਮਰੀਕੀ ਯੂਨੀਵਰਸਿਟੀਜ਼ ਨੇ ਆਪਣੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਕਿਹਾ ਔਰ Warning ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ ਔਰ BBC ਦੀ ਰਿਪੋਰਟ ਮੁਤਾਬਕ ਅਮਰੀਕੀ ਯੂਨੀਵਰਸਿਟੀਜ਼ ਨੇ ਆਪਣੇ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਉੱਥੇ ਪੜ੍ਹ ਰਹੇ ਨੇ, ਜਿਹੜੇ ਉੱਥੇ ਪੜ੍ਹ ਕੇ ਗ੍ਰੈਜੂਏਟ ਹੋ ਰਹੇ ਨੇ, ਪੋਸਟ ਗ੍ਰੈਜੂਏਸ਼ਨ ਕਰ ਰਹੇ ਨੇ, ਤਾਂ ਸਭ ਨੂੰ ਇਹ ਗੱਲ ਕਹੀ ਹੈ ਕਿ ਡੋਨਾਲਡ ਟਰੰਪ ਦੇ ਆਉਣ ਵਾਲੇ ਫੈਸਲੇ ਦੀ ਵੇਟ ਕਰੋ ਤੇ Alert ਤੇ ਰਹੋ, ਤੁਹਾਨੂੰ ਇੱਥੋਂ ਜਾਣਾ ਪੈ ਸਕਦਾ ਵਾਪਸ ਆਪੋ ਆਪਣੇ ਦੇਸ਼। ਤਾਂ ਤੁਹਾਨੂੰ ਦੱਸ ਦਈਏ ਕਿ ਸਾਰੀ ਗਾਜ ਡਿੱਗਣ ਵਾਲੀ ਹੈ। ਬਿਨਾਂ ਕਾਗਜ਼ਾਂ ਤੋਂ ਜਿਹੜੇ ਰਹਿ ਰਹੇ ਹੈ, ਬਿਨਾਂ ਕਾਗਜ਼ਾਂ ਤੋਂ 4 ਲੱਖ ਇੰਟਰਨੈਸ਼ਨਲ ਸਟੂਡੈਂਟ ਡੋਨਾਲਡ ਟਰੰਪ ਦੀ, ਦੱਸ ਦਈਏ ਕਿ ਅਮਰੀਕਾ ਦੇ ਵਿੱਚ ਰਹਿ ਰਹੇ ਨੇ। ਔਰ ਡੋਨਾਲਡ ਟਰੰਪ ਦਾ ਜਿਹੜਾ ਵੱਡਾ ਬਿਆਨ ਤੁਸੀਂ ਯਾਦ ਕਰੋ, ਜਦੋਂ ਉਹਨਾਂ ਨੇ ਕਿਹਾ ਸੀ ਕਿ ਜੋ ਜੋ ਪ੍ਰਵਾਸੀ ਇੱਥੇ ਰਹਿ ਰਿਹਾ ਬਿਨਾਂ ਕਾਗਜ਼ਾਂ ਤੋਂ, ਚਾਹੇ ਉਹ ਸਟੂਡੈਂਟ ਹੈ, ਚਾਹੇ ਕੋਈ ਹੋਰ ਹੈ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਵੇਗਾ ਤੇ ਵੱਡੇ ਪੱਧਰ ਦੇ ਉੱਪਰ ਇਮੀਗ੍ਰੇਸ਼ਨ ਦੇ ਵਿੱਚ ਬਦਲਾਅ ਲਿਆਉਣ ਦੇ ਲਈ ਅਮਰੀਕਾ ਦੇ ਆਉਣ ਵਾਲੇ ਰਾਸ਼ਟਰਪਤੀ, ਜੋ ਕਿ 20 ਜਨਵਰੀ ਨੂੰ ਸਹੁੰ ਚੁੱਕ ਲੈਣਗੇ, ਅਮਰੀਕਨ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਚੋਣ ਪ੍ਰਚਾਰ ਦੌਰਾਨ ਵੀ, ਕੰਪੇਨਿੰਗ ਦੌਰਾਨ ਵੀ ਤੇ ਉਸ ਤੋਂ ਬਾਅਦ ਵੀ ਕਹੀ ਗਈ, ਜਦੋਂ ਕੈਬਨਿਟ ਦਾ ਐਲਾਨ ਕੀਤਾ ਸੀ ਕਿ ਕਿਹੜੇ ਮੰਤਰੀ ਉਹਨਾਂ ਦੀ ਕੈਬਨਿਟ ਦੇ ਵਿੱਚ ਆਉਣਗੇ। ਪਰ ਤੁਹਾਨੂੰ ਦੱਸ ਦਈਏ ਕਿ ਹੁਣ H1B visa ਦੇ ਉੱਪਰ ਵੀ ਜਿਹੜਾ ਬਹੁਤ ਜ਼ਿਆਦਾ ਸਖਤਾਈ ਕਰਨ ਜਾ ਰਿਹਾ ਅਮਰੀਕਾ। H1B visa ਕੀ ਹੁੰਦਾ, ਪਹਿਲਾਂ ਤੁਹਾਨੂੰ ਇਹ ਸਮਝਾ ਦਿੰਦੇ ਆ। H1B visa ਹੁੰਦਾ ਜਦੋਂ ਤੁਸੀਂ ਅਮਰੀਕਾ ਦੇ ਵਿੱਚ ਰਹਿ ਰਹੇ ਹੋ, ਉੱਥੇ ਗ੍ਰੈਜੂਏਸ਼ਨ ਕਰ ਲਈ, ਤਾਂ ਉਸ ਤੋਂ ਬਾਅਦ ਤੁਸੀਂ ਆਪਣਾ ਨਾਲ ਨਾਲ ਕੰਮ ਵੀ ਕਰ ਰਹੇ ਸੀ ਤੇ ਫਿਰ ਜਦੋਂ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋ ਜਾਂਦੀ ਹੈ ਤਾਂ ਤੁਹਾਨੂੰ ਅਗਲਾ ਵਰਕ ਪਰਮਿਟ ਜਿਹੜਾ ਲੈਣਾ ਪੈਂਦਾ ਹੈ, ਉਹ H1B visa ਹੁੰਦਾ। ਤਾਂ H1B visa ਦੇ ਵਿੱਚ ਜੇ ਸਖਤਾਈ ਹੋਊਗੀ ਤਾਂ ਫਿਰ ਉਹ ਵਰਕ ਪਰਮਿਟ ਲੈਣਾ ਬਹੁਤ ਔਖਾ ਹੋ ਜੂ। ਤਾਂ ਸਿੱਧਾ ਮਤਲਬ ਕੀ ਹੈ ਕਿ ਆਪਣਾ ਪੜ੍ਹੋ ਤੇ ਵਾਪਸ ਆਪਣੇ ਦੇਸ਼ ਜਾਵੋ। ਬਹੁਤ ਸਾਰੇ ਸਟੂਡੈਂਟ ਹਰੇਕ ਜਗ੍ਹਾ ਤੇ ਇਹ ਗੱਲ ਕਰਦੇ ਨੇ, ਜਦੋਂ ਬਗਾਨੇ ਦੇਸ਼ਾਂ ਦੇ ਵਿੱਚ ਜਾਂਦੇ ਆ, ਪਹਿਲਾਂ ਉੱਥੇ ਪੜ੍ਹਾਈ ਕਰਦੇ ਆ, ਐਡਮਿਸ਼ਨ ਲੈਂਦੇ ਆ ਤੇ ਫਿਰ ਉਸੇ ਸਹਾਰੇ ਵਰਕ ਪਰਮਿਟ ਲੈਂਦੇ ਆ ਤੇ ਫਿਰ PR apply ਕਰਦੇ ਆ ਤੇ ਫਿਰ ਉੱਥੇ ਪੱਕੇ ਹੋ ਜਾਂਦੇ ਆ। ਅਜਿਹੀਆਂ ਚੀਜ਼ਾਂ ਅਮਰੀਕਾ ਕਹਿੰਦਾ ਹੁਣ ਅਸੀਂ ਨਹੀਂ ਹੋਣ ਦੇਣੀਆਂ ਤੇ ਇੱਥੇ ਪੜ੍ਹਨ ਦੇ ਲਈ ਤੁਸੀਂ ਆ ਸਕਦੇ ਹੋ, ਖੁਸ਼ੀ ਨਾਲ ਪੜ੍ਹੋ, ਪਰ ਵਾਪਸ ਆਪੋ ਆਪਣੇ ਦੇਸ਼ ਜਾਵੋ, ਨਹੀਂ ਤਾਂ ਕਿਉਂਕਿ ਬਹੁਤ ਜ਼ਿਆਦਾ ਸਖਤਾਈਆਂ ਤਾਂ ਹੀ ਕੀਤੀਆਂ ਜਾ ਰਹੀਆਂ ਨੇ ਅਮਰੀਕਾ ਦੇ ਵੱਲੋਂ, ਕਿਉਂਕਿ ਆਉਣ ਵਾਲੇ ਸਮਿਆਂ ਦੇ ਵਿੱਚ ਤੁਹਾਨੂੰ ਇਹ ਆਮ ਦੇਖਣ ਨੂੰ ਮਿਲੇਗਾ ਕਿ ਜਿਹੜੇ ਲੋਕ ਬਾਹਰਲੇ ਮੁਲਕਾਂ ਦੇ ਵਿੱਚ ਗਏ ਸੀ, ਉਹ ਵਾਪਸ ਆਪੋ ਆਪਣੇ ਦੇਸ਼ ਆਉਣਗੇ। ਮੋਟੀ-ਮੋਟੀ ਗੱਲ ਸਮਝਣ ਵਾਲੀ, ਸਿੱਧਾ ਲੌਜਿਕ ਇਸ ਦਾ ਇਹੀ ਹੈ ਕਿ ਜਦੋਂ ਅਸੀਂ ਇੱਥੇ ਰੌਲਾ ਪਾਉਣੇ ਆ ਕਿ ਇੱਥੇ ਬਗਾਨੀ ਧਰਤੀ ਤੋਂ ਆ ਕੇ ਲੋਕ ਕੰਮ ਕਰਦੇ ਆ, ਸਾਡੇ ਹੱਕ ਖੋਹਦੇ ਆ, ਇਹ ਗੱਲਾਂ ਹੁਣ ਗੋਰੇ ਵੀ ਉੱਥੇ ਕਰਨ ਲੱਗ ਗਏ, ਚਾਹੇ ਕੈਨੇਡਾ ਹੋਵੇ, ਚਾਹੇ ਅਮਰੀਕਾ ਹੋਵੇ ਜਾਂ ਫਿਰ ਆਸਟ੍ਰੇਲੀਆ ਹੋਵੇ। ਕਿਉਂਕਿ ਕੈਨੇਡਾ ਦੇ ਵਿੱਚ ਤਾਂ ਗੋ ਬੈਕ ਟਰੂਡੋ ਦੇ ਨਾਅਰੇ ਕਿਉਂ ਲੱਗੇ? ਤਾਂ ਹੀ ਲੱਗੇ ਕਿ ਟਰੂਡੋ ਨੇ ਹਮਾਇਤੀ ਬਣਾਇਆ ਉੱਥੇ ਆਪਣਾ ਪ੍ਰਵਾਸੀਆਂ ਨੂੰ, ਪਰ ਗੋਰਿਆਂ ਨੂੰ ਉਹ ਭੁੱਲ ਗਿਆ ਸੀ। ਹੁਣ ਸਾਰੇ ਫੈਸਲੇ ਉਹ ਕਰ ਰਿਹਾ ਗੋਰਿਆਂ ਨੂੰ ਲੈ ਕੇ, ਚਾਹੇ ਉਹ 2 ਮਹੀਨੇ ਦਾ ਜਿਹੜਾ GST ਘਟਾਇਆ, GST ਬੰਦ ਕੀਤਾ ਗਿਆ, ਉਹ ਫੈਸਲਾ ਹੋਵੇ, ਤਾਂ ਗੋਰਿਆਂ ਨੇ ਇਹ ਚੀਜ਼ਾਂ ਦੇਖੀਆਂ। ਗੋਰੇ ਇਹ ਚੀਜ਼ਾਂ ਨੂੰ ਲੈ ਕੇ ਹੁਣ ਚਿੰਤਤ ਹੋਏ ਨੇ ਕਿ ਭਾਈ ਜਿਵੇਂ ਜਿਵੇਂ ਪ੍ਰਵਾਸ ਵੱਧਦਾ ਜਾ ਰਿਹਾ, ਮਾਈਗ੍ਰੈਂਟਸ ਜਿਹੜੇ ਉਹਨਾਂ ਦੇ ਦੇਸ਼ ਦੇ ਵਿੱਚ ਆ ਕੇ ਵੱਧਦੇ ਜਾ ਰਹੇ ਨੇ, ਤਾਂ ਇਹਨਾਂ ਨੂੰ ਵੀ ਟਿਕਾਣੇ ਲਾਇਆ ਜਾਵੇ ਤੇ ਸਾਨੂੰ ਜਿਹੜਾ ਹੁਣ ਪ੍ਰਾਇਓਰਟੀ ਦਿੱਤੀ ਜਾਵੇ। ਪਹਿਲਾਂ ਵੱਖੋ ਵੱਖਰੀਆਂ ਸਰਕਾਰਾਂ ਨੇ ਰਾਜਨੀਤੀ ਵਧਾਉਣ ਦੇ ਲਈ, ਆਪਣੀ ਦੇਸ਼ ਦੀ ਇਕਨੋਮੀ ਵਧਾਉਣ ਦੇ ਲਈ ਲੇਬਰ ਜਿਵੇਂ ਭਰਤੀ ਕਰਦੇ ਹੁੰਦੇ ਆ, ਲੇਬਰ ਹੀ ਭਰਤੀ ਕੀਤੀ ਆ। ਉੱਥੇ ਜਾ ਕੇ ਕਿਹੜਾ ਕੋਈ ਬਹੁਤੇ ਜ਼ਿਆਦਾ ਤਾਂ ਜਿਹੜੇ ਆ, ਜੇ ਗੱਲ ਕਰੀਏ ਏ ਗ੍ਰੇਡ ਜੌਬਸ ਨਹੀਂ ਲੈਂਦੇ। ਜੇ 100 ਜਾਂਦਾ ਤਾਂ ਮਸਾਂ 5-7 ਜਾਣੇ ਉਹਦੇ ਵਿੱਚੋਂ ਕੋਈ ਏ ਗ੍ਰੇਡ ਦੀ ਜੌਬ ਦਾ ਕੋਈ ਟੈਸਟ ਕਲੀਅਰ ਕਰਦਾ ਹੋਊ, ਬਾਕੀ ਤਾਂ ਸਾਰੇ ਲੇਬਰ ਕਰਦੇ ਨੇ। ਤਾਂ ਲੇਬਰ ਜਿਹੜਾ ਲਿਬਰਾਈਜੇਸ਼ਨ ਹੋਇਆ, ਤਾਂ ਉਸ ਚੀਜ਼ ਨੂੰ ਲੈ ਕੇ ਹਰੇਕ ਜਿਹੜੇ ਦੇਸ਼ ਸੀ ਬਾਹਰਲੇ, ਉਹਨਾਂ ਨੇ ਮਾਈਗ੍ਰੈਂਟਸ ਨੂੰ ਵੱਡੇ ਪੱਧਰ ਦੇ ਉੱਪਰ ਬੁਲਾਇਆ, ਜਗ੍ਹਾ ਦਿੱਤੀ, ਕੰਮ ਕਰਵਾਇਆ, ਇਕਨੋਮੀ ਵਧਾਈ। ਤੇ ਫਿਰ ਹੁਣ ਜਦੋਂ ਸਾਰਾ ਕੁਝ ਇਨਫਲੇਮੇਸ਼ਨ ਹੋ ਗਈ ਹੈ, ਮਹਿੰਗਾਈ ਹੋ ਗਈ ਹੈ, ਰਿਸੈਸ਼ਨ 'ਚ ਆ ਪੂਰਾ ਵੈਸਟ, ਤਾਂ ਉੱਥੇ ਗੋਰੇ ਫਿਰ ਚੀਕ ਰਹੇ ਨੇ ਤੇ ਫਿਰ ਹੁਣ ਦੇਸ਼ਾਂ ਦੇ ਨੁਮਾਇੰਦਿਆਂ ਨੂੰ ਇਹ ਗੱਲਾਂ ਸੋਚਣੀਆਂ ਪੈ ਰਹੀਆਂ। ਤਾਂ ਖਬਰ ਤੇ ਆਉਣੇ ਆ, ਅਮਰੀਕਾ ਦੇ ਵਿੱਚ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਬਿਨਾਂ ਕਾਗਜ਼ਾਂ ਤੋਂ ਉੱਥੇ ਪੜ੍ਹ ਰਹੇ ਸੀ, ਡਿਗਰੀਆਂ ਲੈ ਰਹੇ ਸੀ, ਤਾਂ ਉੱਥੇ ਯੂਨੀਵਰਸਿਟੀ ਨੇ ਸਿੱਧੇ ਤੌਰ ਤੇ ਕਿਹਾ, ਅਮਰੀਕੀ ਮੀਡੀਆ ਰਿਪੋਰਟਾਂ ਦੇ ਵਿੱਚ ਇਹ ਖਬਰ ਛਪੀ ਹੈ ਤੇ ਉੱਥੇ ਇਹ ਗੱਲਾਂ ਨਸ਼ਰ ਹੋਈਆਂ, ਯੂਨੀਵਰਸਿਟੀ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਆਪੋ ਆਪਣੇ ਦੇਸ਼ਾਂ ਦੇ ਵੱਲ ਜਾਣ ਲਈ ਸੋਚੋ, ਕਿਉਂਕਿ ਹੁਣ ਡੋਨਾਲਡ ਟਰੰਪ ਇੱਥੇ ਸਖਤ ਫੈਸਲਾ ਲੈਣਗੇ ਜਿਨ੍ਹਾਂ ਦੇ ਕੋਲ ਕਾਗਜ਼ ਨਹੀਂ। ਅਮਰੀਕਾ ਦੇ ਵਿੱਚ ਤਾਂ ਹੱਦੋਂ ਵੱਧ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੇ ਕੋਲ ਕਾਗਜ਼ ਨਹੀਂ ਤੇ ਜਿਹੜੇ ਡੰਕੀਆਂ ਲਾ ਕੇ ਜਾਂਦੇ ਆ, ਜਿਹੜੇ 2 ਨੰਬਰ ਦੇ ਵਿੱਚ ਜਾਂਦੇ ਆ, ਅਲੱਗ-ਅਲੱਗ ਤਰੀਕਿਆਂ ਦੇ ਨਾਲ ਜਾਂਦੇ ਆ। ਤਾਂ ਹੀ ਮੈਕਸੀਕੋ ਵਾਲਾ ਜਿਹੜਾ ਬਾਰਡਰ ਸੀ ਅਮਰੀਕਾ ਨੇ ਉਹ ਸੁਰੱਖਿਅਤ ਕਰਨ ਦੇ ਫੈਸਲੇ ਕਿਉਂ ਲਏ ਆ, ਉਹ ਟਾਈਟ ਕਰਨ ਦੇ ਫੈਸਲੇ ਕਿਉਂ ਲਏ ਆ? ਕਿਉਂਕਿ ਉਹਨਾਂ ਨੇ ਹੁਣ ਡਿਫੈਂਸ ਨੂੰ ਲੈ ਕੇ ਵੀ ਚਿੰਤਾ ਜਤਾਈ ਹੈ। ਉਹਨਾਂ ਨੇ ਰਸ਼ੀਆ ਨੂੰ ਆਪਣੇ ਦੁਸ਼ਮਣ ਦੇਸ਼ ਦੇ ਵਿੱਚ ਭਰਤੀ ਕੀਤਾ ਤੇ ਇਹ ਗੱਲ ਵੀ ਉਹਨਾਂ ਦੇ ਵੱਲੋਂ ਕਹੀ ਗਈ ਹੈ। ਤਾਂ ਹੁਣ ਸਾਰਾ ਕੁਝ ਜਿਹੜਾ ਇੰਟਰਨੈਸ਼ਨਲ ਸਟੂਡੈਂਟਾਂ ਦੇ ਉੱਪਰ ਗਾਜ਼ ਡਿੱਗੇਗੀ। 4 ਲੱਖ ਤੋਂ ਵੱਧ ਇੰਟਰਨੈਸ਼ਨਲ ਸਟੂਡੈਂਟ ਉਹ ਅਮਰੀਕਾ ਦੇ ਵਿੱਚ ਨੇ ਜਿਹੜੇ ਯੂਨੀਵਰਸਿਟੀਆਂ ਵਿੱਚ ਪੜ੍ਹ ਤਾਂ ਰਹੇ ਨੇ, ਪਰ ਉਹਨਾਂ ਦੇ ਕੋਲ ਕਾਗਜ਼ ਨਹੀਂ ਹੈ। ਕਾਗਜ਼ ਕਿਉਂ ਨਹੀਂ ਹੈ? ਕਿਉਂਕਿ ਡੰਕੀਆਂ ਨਾਲ ਆਏ ਸੀ, ਇੱਧਰ ਉੱਧਰੋਂ ਆਏ ਸੀ, 2 ਨੰਬਰਾਂ 'ਚ ਆਏ ਸੀ। ਕੋਈ ਕੈਨੇਡਾ ਜਾਂਦਾ, ਫੇਰ ਅਮਰੀਕਾ ਵਗ ਜਾਂਦਾ, ਇੱਧਰ ਉੱਧਰੋਂ ਆ ਕੇ ਜਦੋਂ ਪੜ੍ਹਨ ਲੱਗੇ ਤਾਂ ਫੇਰ ਹੁਣ ਡੋਨਾਲਡ ਟਰੰਪ ਨੇ ਸਖਤਾਈ ਕੀਤੀ ਹੈ ਤੇ ਕਿਹਾ ਕਿ ਹੁਣ ਅਜਿਹਾ ਬਰਦਾਸ਼ਤ ਨਹੀਂ ਹੋਏਗਾ। ਤੁਸੀਂ ਯਾਦ ਕਰੋ, ਜਦੋਂ ਟਰੰਪ ਜਿੱਤ ਗਏ ਸੀ ਤਾਂ ਉਸ ਸਮੇਂ ਵੀ ਉਹ ਆਪਣੇ ਸਟੈਂਡ ਤੇ ਕਾਇਮ ਸੀ ਕਿ ਮੈਂ ਇਮੀਗ੍ਰੇਸ਼ਨ ਰੂਲ ਸਖਤ ਕਰਾਂਗਾ। ਤਾਂ ਹੁਣ ਯੂਨੀਵਰਸਿਟੀ ਨੇ ਆਪਣੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਕਿਹਾ, ਖਾਸ ਤੌਰ ਤੇ ਇਹ ਖਬਰ ਉਹਨਾਂ ਲਈ ਹੈ ਜਿਨ੍ਹਾਂ ਦੇ ਕੋਲ ਕਾਗਜ਼ ਨਹੀਂ ਨੇ। ਤਾਂ ਬਹੁਤ ਸਾਰੇ ਲੋਕ ਨੇ, ਭਾਰਤੀ ਬਹੁਤ ਸਾਰੇ ਹੋਣਗੇ, ਪੰਜਾਬੀ ਵੀ ਬਹੁਤ ਸਾਰੇ ਹੋਣਗੇ, ਤੁਹਾਡੇ ਜਾਣ ਪਛਾਣ 'ਚ ਵੀ ਬਹੁਤ ਨਿਕਲੇ ਆਉਣਗੇ ਜਿਹੜੇ ਬਿਨਾਂ ਕਾਗਜ਼ਾਂ ਤੋਂ ਅਮਰੀਕਾ ਬੈਠੇ ਨੇ ਤੇ ਉੱਥੇ ਪੜ੍ਹ ਰਹੇ ਨੇ, ਕਿਉਂਕਿ ਵਰਕ ਪਰਮਿਟ ਪੜ੍ਹੇ ਤੋਂ ਬਿਨਾਂ ਮਿਲਣਾ ਨਹੀਂ, ਗ੍ਰੈਜੂਏਸ਼ਨ ਕੀਤੇ ਤੋਂ ਬਿਨਾਂ ਮਿਲਣਾ ਨਹੀਂ। ਤਾਂ ਉੱਥੇ ਲੋਕ ਜਿਹੜੇ ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਆ। ਡੋਨਾਲਡ ਟਰੰਪ ਦੀ ਉਹ ਗੱਲ ਯਾਦ ਕਿਹਨੇ ਕਰਵਾਈ ਹੈ? ਇਹ ਹੁਣ ਯੂਨੀਵਰਸਿਟੀਆਂ ਨੇ ਕਰਵਾਈ ਹੈ। ਤੇ ਹੁਣ ਯੂਨੀਵਰਸਿਟੀਆਂ ਵੀ ਇਹ ਗੱਲ ਦੱਸਿਆ ਕਰਨਗੀਆਂ ਕਿ ਭਾਈ, ਤੁਸੀਂ ਆਪੋ ਆਪਣੇ ਦੇਸ਼ ਜਾਣਾ ਹੈ ਤਾਂ ਤੁਸੀਂ ਇਹ ਹਿਸਾਬ ਲਾ ਲਓ ਕਿ ਕਿੱਥੋਂ ਤੱਕ ਜਿਹੜਾ ਉੱਥੇ ਇਮੀਗ੍ਰੇਸ਼ਨ ਦਾ ਬੁਰਾ ਹਾਲ ਹੈ, ਜਾਂ ਫਿਰ ਜਿਨ੍ਹਾਂ ਨੂੰ ਬਾਹਰ ਕੱਢਣਾ ਹੈ ਉਹਨਾਂ ਦੇ ਲਈ ਕਿੰਨੀ ਸਖਤ ਇਹ ਤਿਆਰੀ ਹੈ।